ਥੱਲੇ ਨੂੰ ਰੱਖੋ ਥੋੜਾ ਜਿਹਾ।
ਥੱਲੇ ਨੂੰ ਰੱਖ ਫਲੈਸ਼ ਲਾਈਟ।
ਤੇਗ ਬਹਾਦਰ ਸਿਮਰਿਐ ਕਰ ਨਾਉ
ਜੋਤ ਮੱਥਾ ਟੇਕੋ ਪੁੱਤ, ਆ ਜਾਓ।
ਦਰਸ਼ਨ ਕਰੇ। ਵਾਹਿਗੁਰੂ ਵਾਹਿਗੁਰੂ। ਬਾਬਾ ਜੀ ਰੋਕ ਲਓ ਜੀ, ਵਾਹਿਗੁਰੂ ਜੀ। ਤੇਗ ਬਹਾਦਰ ਸਿਮਰਿਐ ਕਰ ਨਾਉ
ਗੁਰੂ ਨਾਨਕ
ਮੈਨੂੰ ਤਾਂ ਮਿਲ ਗਿਆ।
ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਚਰਨ ਕਮਲਾਂ ਨੂੰ ਭਾਵੇਂ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਦੇਖ ਸਕਦੇ ਹੋ ਸੰਗਤਾਂ ਦੇ ਵਿੱਚ ਪੂਰਾ ਉਤਸ਼ਾਹ ਹੈ। ਇਸ ਸਮੇਂ ਸ੍ਰੀ ਮਾਛੀਵਾੜਾ ਸਾਹਿਬ ਵਿਖੇ ਨਗਰ ਕੀਰਤਨ, ਸ੍ਰੀ ਮਾਛੀਵਾੜਾ ਸਾਹਿਬ ਵਿਖੇ ਨਗਰ ਕੀਰਤਨ ਪਹੁੰਚਿਆ ਹੈ, ਜੋ ਕਿ ਪਿਛਲੇ ਦਿਨਾਂ ਤੋਂ ਅਸਾਮ ਤੋਂ ਚਾਲੇ ਪਾਏ ਹੋਏ ਨੇ ਤੇ ਵੱਡੀ ਖੁਸ਼ਕਿਸਮਤੀ ਹੈ, ਧੰਨ ਭਾਗ ਨੇ ਜਿਹੜੇ 350 ਸਾਲਾ ਗੁਰਿਆਈ ਸ਼ਤਾਬਦੀ ਅਤੇ 350 ਸਾਲਾ ਸ਼ਹੀਦੀ ਸ਼ਤਾਬਦੀ ਦੇ ਗਵਾਹ ਬਣਨ ਜਾ ਰਹੇ ਨੇ। ਜ਼ਰੂਰ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੇ ਉਹਨਾਂ ਦੇ ਦਿੱਤੇ ਉਪਦੇਸ਼ਾਂ ਤੇ ਪੂਰਾ ਉਤਰਨ ਦੀ ਕੋਸ਼ਿਸ਼ ਕੀਤੀ ਜਾਵੇ। ਤੇ ਤੁਸੀਂ ਦਰਸ਼ਨ ਕਰ ਰਹੇ ਹੋ ਉਹ ਨਗਰ ਕੀਰਤਨ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਗਰ ਕੀਰਤਨ ਜੋ ਕਿ ਬੇਸਬਰੀ ਦੇ ਨਾਲ ਉਡੀਕਾਂ ਨੇ, punjab ਦੇ ਵਿੱਚ ਜਗ੍ਹਾ ਜਗ੍ਹਾ ਤੇ ਸੰਗਤ ਪਲਕਾਂ ਵਿਛਾ ਕੇ ਨਤਮਸਤਕ ਹੋਣ ਦੇ ਲਈ ਬੜੀਆਂ ਰੀਝਾਂ ਦੇ ਨਾਲ ਉਡੀਕ ਕਰ ਰਹੀ ਹੈ ਤੇ ਅੱਜ ਧੰਨ ਭਾਗ ਨੇ ਕਿ ਇਹ ਨਗਰ ਕੀਰਤਨ ਸ੍ਰੀ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਪਹੁੰਚ ਰਿਹਾ ਹੈ ਤੇ ਇਸ ਸਮੇਂ ਸੰਗਤਾਂ ਉਡੀਕਾਂ ਕਰ ਰਹੀਆਂ ਨੇ। ਕੁਝ ਹੀ ਪਲਾਂ ਦੇ ਵਿੱਚ ਨਗਰ ਕੀਰਤਨ ਸ੍ਰੀ ਮਾਛੀਵਾੜਾ ਸਾਹਿਬ ਦੀ ਪਵਿੱਤਰ ਧਰਤੀ ਤੇ ਆ ਰਿਹਾ ਹੈ ਤੇ ਇਸ ਸਮੇਂ ਸਾਡੇ ਨਾਲ ਸਿੱਖ ਪ੍ਰਚਾਰਕ ਭਾਈ ਬਚਿੱਤਰ ਸਿੰਘ ਜੀ ਨੇ, ਉਹਨਾਂ ਦਾ ਸਵਾਗਤ ਕਰਦੇ ਹਾਂ ਤੇ ਵਿਚਾਰ ਜਾਣਦੇ ਹਾਂ ਤੇ ਜੋ ਪ੍ਰੋਗਰਾਮ ਹੈ ਉਸ ਬਾਰੇ ਵੀ ਜਾਣਕਾਰੀ ਹਾਸਲ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਕਿੰਨੇ ਕੁ ਸਮੇਂ 'ਚ ਨਗਰ ਕੀਰਤਨ ਆ ਰਿਹਾ ਹੈ ਤੇ ਅੱਗੇ ਕੀ ਪੜਾਅ ਹੈ? ਤਾਂ ਭਾਈ ਸਾਹਿਬ ਨੇ ਦੱਸ ਹੀ ਦਿੱਤਾ ਹੈ ਜੀ, ਗ੍ਰੰਥੀ ਸਾਹਿਬ ਨੇ, ਤੇ ਮਤਲਬ ਅੱਗੇ ਕੀ ਪੜਾਅ ਹੋਵੇਗਾ ਤੇ ਸੰਗਤਾਂ ਕਦੋਂ ਤੱਕ ਆਉਣਗੀਆਂ ਇੱਥੇ ਤੇ ਕੀ ਕੀ ਪ੍ਰਬੰਧ ਕੀਤੇ ਗਏ ਨੇ?
ਇਹ ਜਿਹੜਾ ਨਗਰ ਕੀਰਤਨ ਆ ਜੀ, ਇਹ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ, ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ ਤੇ ਭਾਈ ਦਿਆਲਾ ਜੀ ਦੀ 350 ਸਾਲਾ ਸ਼ਹੀਦੀ ਸ਼ਤਾਬਦੀ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ 350 ਸਾਲਾ ਗੁਰਿਆਈ ਸ਼ਤਾਬਦੀ ਨੂੰ ਸਮਰਪਿਤ ਹੋ ਕੇ ਗੁਰਦੁਆਰਾ ਧੂਬੜੀ ਸਾਹਿਬ ਅਸਾਮ ਤੋਂ ਤੁਰਿਆ ਤੇ ਦੇਸ਼ ਦੇ ਵੱਖ-ਵੱਖ ਰਾਜਾਂ ਤੋਂ ਹੁੰਦਾ ਹੋਇਆ punjab ਦੀ ਧਰਤੀ ਤੇ ਪਹੁੰਚਿਆ ਤੇ ਅੱਜ ਸਵੇਰੇ ਇਹ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਆਰੰਭ ਹੋ ਕੇ ਜੋ ਸਮਰਾਲੇ ਹਲਕੇ ਦੇ ਵਿੱਚ ਦੀ ਹੁੰਦਾ ਹੋਇਆ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਮਾਛੀਵਾੜਾ ਸਾਹਿਬ ਵਿਖੇ ਰਾਤ ਦਾ ਪੜਾਅ ਹੋਵੇਗਾ। ਤੇ ਇਸ ਟਾਈਮ ਨਗਰ ਕੀਰਤਨ ਸਮਰਾਲੇ ਹਲਕੇ, ਸਮਰਾਲੇ ਸ਼ਹਿਰ ਦੇ ਵਿੱਚੋਂ ਬਾਹਰ ਆ ਚੁੱਕਿਆ ਜੀ ਤੇ ਬਹੁਤ ਛੇਤੀ ਆਪਣੇ ਕੋਲ ਗੜ੍ਹੀ ਦੇ ਪੁਲ 'ਤੇ ਪਹੁੰਚੇਗਾ ਤੇ ਅੱਗੇ ਸ਼ਹਿਰ ਦੀਆਂ ਸੰਗਤਾਂ ਦੇ ਵੱਲੋਂ ਵੀ ਨਗਰ ਕੀਰਤਨ ਦਾ ਸਵਾਗਤ ਕੀਤਾ ਜਾਣਾ ਹੈ। ਤੇ ਹੁਣ ਮਾਛੀਵਾੜਾ ਸਾਹਿਬ ਦੇ ਵਿੱਚ ਪ੍ਰਵੇਸ਼ ਕਰਨ ਤੋਂ ਪਹਿਲਾਂ ਜਿੰਨੀ ਮੈਨੇਜਮੈਂਟ ਹੈ ਗੁਰਦੁਆਰਾ ਸ੍ਰੀ ਚਰਨ ਕਮਲ ਸਾਹਿਬ ਜੀ ਦੀ, ਮੈਨੇਜਰ ਸਾਹਿਬ, ਹੈੱਡ ਗ੍ਰੰਥੀ ਸਾਹਿਬ, ਸਮੁੱਚਾ ਸਟਾਫ ਤੇ ਉਹਨਾਂ ਦੇ ਨਾਲ ਜਿੰਨੇ ਨੁਮਾਇੰਦਾ ਸ਼ਖਸੀਅਤਾਂ ਨੇ, ਉਹ ਸਾਰੀਆਂ ਹੀ ਇਸ ਪੁਲ ਦੇ ਉੱਤੇ ਪਹੁੰਚੀਆਂ ਨੇ ਵੀ ਅਸੀਂ ਗੁਰੂ ਪਾਤਸ਼ਾਹ ਜੀ ਦੇ ਇਸ ਸ਼ਹੀਦੀ ਨਗਰ ਕੀਰਤਨ ਨੂੰ ਜੀ ਆਇਆਂ ਆਖਣਾ ਔਰ ਬੜੇ ਅਦਬ ਨਾਲ ਜੈਕਾਰਿਆਂ ਦੀ ਗੂੰਜ ਦੇ ਵਿੱਚ ਇਹ ਸ਼ਹੀਦੀ ਨਗਰ ਕੀਰਤਨ ਮਾਛੀਵਾੜਾ ਸਾਹਿਬ ਦੇ ਵਿੱਚ ਪ੍ਰਵੇਸ਼ ਕਰੇਗਾ, ਜਿੱਥੇ ਸੰਗਤਾਂ ਹੁੰਮ ਹੁਮਾ ਕੇ ਦਰਸ਼ਨ ਕਰਨ ਦੇ ਲਈ ਉਤਾਵਲੀਆਂ ਨੇ। ਔਰ ਉੱਥੇ ਹੀ ਇਹ ਕੱਲ੍ਹ ਨੂੰ 22 ਨਵੰਬਰ ਨੂੰ ਸਵੇਰੇ 9 ਵਜੇ ਅਰਦਾਸ ਤੋਂ ਉਪਰੰਤ ਨਗਰ ਕੀਰਤਨ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਰੋਪੜ ਜੋ ਅਗਲਾ ਪੜਾਅ ਹੈ ਉਹਦੇ ਲਈ ਰਵਾਨਗੀ ਹੋਵੇਗੀ ਜੀ।
ਭਾਈ ਸਾਹਿਬ, ਜਿਵੇਂ ਨੌਜਵਾਨ ਪੀੜ੍ਹੀ ਆ ਅੱਜ, ਉਹਨਾਂ ਨੂੰ ਵੀ ਥੋੜ੍ਹਾ ਜਿਹਾ ਜ਼ਰੂਰ ਚਾਨਣਾ ਪਾਇਆ ਜਾਵੇ ਕਿ ਕਿੰਨਾ ਇਹ ਵਡਭਾਗਾ ਸਮਾਂ ਹੈ ਕਿ ਜੋ 350 ਸਾਲਾ ਇਸ ਸ਼ਹੀਦੀ ਸ਼ਤਾਬਦੀ ਅਤੇ 350 ਸਾਲਾ ਗੁਰਿਆਈ ਸ਼ਤਾਬਦੀ ਜੋ ਮਨਾਈ ਜਾ ਰਹੀ ਹੈ, ਉਹਦੇ ਗਵਾਹ ਬਣਨ ਜਾ ਰਹੇ ਹਾਂ ਆਪਾਂ। ਵੀ ਸ਼ਾਇਦ ਇਹ ਕਹਿ ਸਕਦੇ ਹਾਂ ਵਡਭਾਗਾ ਮਨੁੱਖਾ ਜਨਮ ਜਿਨ੍ਹਾਂ ਨੂੰ ਮਿਲਿਆ, ਉਹਨਾਂ ਨੂੰ ਇਹ ਮੌਕਾ ਮਿਲ ਰਿਹਾ ਜੀ।
ਦੇਖੋ ਜੀ, ਇਹ ਸਾਡੀ ਮੈਂ ਕਹਾਂਗਾ ਪ੍ਰਾਪਤੀ ਇਹੀ ਹੈ ਨਗਰ ਕੀਰਤਨ ਦੀ ਵੀ ਇੱਕ ਤਾਂ ਇਹਦੇ ਵਿੱਚ ਸਾਨੂੰ ਇਹ ਪਤਾ ਲੱਗਦਾ ਵੀ ਸਾਡੇ ਪੰਥ ਵਿੱਚ ਏਕਤਾ, ਇਕਸੁਰਤਾ ਆਉਂਦੀ ਆ, ਤੇ ਦੂਸਰਾ ਅਸੀਂ ਆਪਣੇ ਗੁਰੂ ਸਾਹਿਬ ਦੇ ਪ੍ਰਤੀ ਜਿਹੜਾ ਨਜ਼ਰੀਆ ਰੱਖਦੇ ਹਾਂ, ਸ਼ਰਧਾ ਰੱਖਦੇ ਹਾਂ, ਭਾਵਨਾ ਰੱਖਦੇ ਹਾਂ, ਅਸੀਂ ਨਗਰ ਕੀਰਤਨ ਦੇ ਰਾਹੀਂ ਉਹਦਾ ਪ੍ਰਗਟਾਵਾ ਕਰਦੇ ਹਾਂ। ਅਸੀਂ ਮਤਲਬ ਲੋਕਾਈ ਨੂੰ ਇੱਕ ਸੁਨੇਹਾ ਦਿੰਦੇ ਹਾਂ ਵੀ ਅਸੀਂ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਤੇ ਆਪਣੇ ਗੁਰੂ ਸਾਹਿਬ ਦੇ ਪਾਰ ਪਾਏ ਹੋਏ ਪੂਰਨਿਆਂ ਉੱਤੇ ਤੁਰਨ ਦੇ ਲਈ ਅਸੀਂ ਕਿੰਨੇ ਦ੍ਰਿੜ ਇਰਾਦਾ ਰੱਖਦੇ ਹਾਂ ਔਰ ਸਾਡਾ ਕਿੰਨਾ ਭਰੋਸਾ ਹੈ। ਤੇ ਜਿੱਥੋਂ ਤੱਕ ਨੌਜਵਾਨੀ ਦਾ ਸਵਾਲ ਆ, ਤੁਸੀਂ ਦੇਖੋ ਨਿਗਾਹ ਮਾਰ ਕੇ ਵੇਖੋ ਜਿੰਨੇ ਪੜਾਅ ਲੱਗੇ ਹੋਏ ਨੇ, ਸਾਰਿਆਂ ਤੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਜਿਹੜਾ ਉਹ ਸੇਵਾ ਦੇ ਵਿੱਚ ਹਿੱਸਾ ਪਾਇਆ। ਤੇ ਮੈਨੂੰ ਜਿੰਨੇ ਵੀ ਪੜਾਅ ਬਣੇ ਨੇ ਮੈਂ ਸ਼ਹਿਰ ਵਿੱਚ ਵੇਖੇ ਨੇ, ਨੌਜਵਾਨ ਵੀਰ ਕੀ ਬੱਚੇ ਕੀ ਬਜ਼ੁਰਗ ਸਾਰੇ ਅੱਗੇ ਹੋ ਕੇ ਬਹੁਤ ਹੀ ਆਪਣੀ ਸ਼ਰਧਾ ਭਾਵਨਾ ਦੇ ਨਾਲ, ਇਸ ਭਾਵਨਾ ਦੇ ਨਾਲ ਵੀ ਮਾਨੋ ਆਪ ਧੰਨ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਮਹਾਰਾਜ ਉਹ ਸਾਡੇ ਵਿਚਕਾਰ ਆ ਰਹੇ ਨੇ, ਇਸ ਭਾਵਨਾ ਨੂੰ ਮੁੱਖ ਰੱਖ ਕੇ ਸਾਰੀਆਂ ਸੇਵਾਵਾਂ ਹੋ ਰਹੀਆਂ ਨੇ ਜੀ।
ਭਾਈ ਸਾਹਿਬ, ਤੁਸੀਂ ਪ੍ਰਚਾਰ ਵੀ ਕਰਦੇ ਹੋ, ਕਾਫੀ ਸੇਵਾਵਾਂ ਨੇ ਤੁਹਾਡੀਆਂ, ਅਤੇ ਜਿਵੇਂ ਕਿ ਪ੍ਰਚਾਰਿਆ ਜਾਂਦਾ ਨੌਜਵਾਨੀ ਨੂੰ ਦੇਖ ਕੇ, ਅੱਜ ਤੁਸੀਂ ਦੇਖ ਰਹੇ ਹਾਂ ਆਪਾਂ ਸੋਸ਼ਲ ਮੀਡੀਆ ਜ਼ਰੀਏ ਵੀ ਵੱਖ-ਵੱਖ ਪੜਾਅ ਜੋ ਨਗਰ ਕੀਰਤਨ ਦੇ ਹੋਏ ਨੇ, ਅਤੇ ਨੌਜਵਾਨੀ ਨੇ ਖਾਸ ਕਰਕੇ ਜੋ ਸ਼ਰਧਾ ਭਾਵਨਾ ਦੇ ਨਾਲ ਜੋ ਆਪਣੇ ਵਡਭਾਗੇ ਕਰਮ ਮੰਨ ਕੇ ਸੇਵਾ ਦੇ ਵਿੱਚ ਵੀ ਸ਼ਮੂਲੀਅਤ ਕੀਤੀ ਹੈ, ਦਰਸ਼ਨ ਦੀਦਾਰੇ ਵੀ ਕੀਤੇ ਨੇ, ਉਹਨੂੰ ਦੇਖ ਕੇ ਕੀ ਲੱਗਦਾ ਗੁਰੂ ਸਾਹਿਬ ਦੀਆਂ ਜੋ ਕਿਹਾ ਜਾ ਰਿਹਾ ਕਿ ਸਿੱਖਿਆਵਾਂ ਤੋਂ ਭਟਕ ਚੁੱਕੀ ਹੈ ਨੌਜਵਾਨੀ, ਤੁਹਾਡਾ ਉਸ ਬਾਰੇ ਕੀ ਕਹਿਣਾ ਹੈ ਕਿ ਇਹ ਦੇਖ ਕੇ ਉਹਨਾਂ ਨੂੰ ਜਵਾਬ ਮਿਲ ਗਿਆ ਹੋਣਾ ਜੀ?
ਨਹੀਂ, ਅਸਲ ਵਿੱਚ ਜਿਹੜੀ ਦੇਖੋ ਪਰਮੇਸ਼ਰ ਨੇ ਦੁਨੀਆ ਬਣਾਈ ਹੈ ਨਾ, ਉਹ ਮਹਾਰਾਜ ਦੀ ਪਵਿੱਤਰ ਬਾਣੀ ਜਪਜੀ ਸਾਹਿਬ 'ਚ ਆਪਾਂ ਪੜ੍ਹਦੇ ਹਾਂ, ਅਸੰਖ ਜਪ ਅਸੰਖ ਭਾਉ।
ਅਣਗਿਣਤ ਜਪ ਕਰਨ ਵਾਲੇ ਵੀ ਨੇ, ਸੇਵਾ ਕਰਨ ਵਾਲੇ ਤੇ ਅਸੰਖ ਮਹਾਰਾਜ ਕਹਿੰਦੇ ਪਾਪ ਕਰਨ ਵਾਲੇ ਵੀ ਨੇ। ਪਰ ਆਪਾਂ ਇਹ ਗੱਲ ਤੋਂ ਮੁਨਕਰ ਨਹੀਂ ਹੋਵਾਂਗੇ ਵੀ ਅਜੋਕੇ ਸਮੇਂ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਸਾਡੇ ਸਮਾਜ ਦੀ ਤਸਵੀਰ ਪੇਸ਼ ਕਰ ਰਿਹਾ ਵੀ ਬਿਲਕੁਲ ਸਾਡਾ ਸਮਾਜ ਥੋੜ੍ਹਾ ਗੁਰੂ ਸਾਹਿਬ ਦੀਆਂ ਸਿੱਖਿਆਵਾਂ ਤੋਂ ਲਾਂਭੇ ਜਾ ਰਿਹਾ ਹੈ। ਪਰ ਇਹ ਵੀ ਗੱਲ ਸੱਚ ਆ ਵੀ ਭਾਵਨਾ ਵਾਲੇ ਵੀ ਬੜੇ ਨੇ, ਜੁੜੇ ਹੋਏ ਵੀ ਬੜੇ ਨੇ, ਆਪਾਂ ਇਸ ਗੱਲ ਤੋਂ ਵੀ ਇਨਕਾਰ ਨਹੀਂ ਕਰ ਸਕਦੇ। ਜੇ ਧਰਤੀ ਟਿਕੀ ਹੋਈ ਹੈ, ਧਰਮੀ ਪੁਰਸ਼ਾਂ ਕਰਕੇ ਟਿਕੀ ਹੋਈ ਹੈ। ਜਿੱਦਣ ਧਰਤੀ ਤੋਂ ਧਰਮ ਦਾ ਅਭਾਵ ਹੋ ਗਿਆ ਤੇ ਧਰਤੀ ਗਰਕ ਹੋ ਜਾਵੇਗੀ। ਸੋ ਠੀਕ ਹੈ ਜੀ, ਸਾਡੀ ਨੌਜਵਾਨ ਪੀੜ੍ਹੀ ਜਿਹੜੀ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਯੁੱਗ ਹੈ, ਇਹ ਚਕਾਚੌਂਧ ਸੰਸਾਰੀ ਅੰਧਾ ਧੁੰਦ ਦੇ ਪਿੱਛੇ ਲੱਗ ਕੇ ਗੁਰੂ ਤੋਂ ਬੇਮੁਖ ਹੋ ਰਹੀ ਹੈ। ਪਰ ਉੱਥੇ ਹੀ ਜਿੱਥੇ ਗੁਰੂ ਮਹਾਰਾਜ ਦੀ ਆਪਣੀ ਕਲਾ ਵਰਤਦੀ ਆ, ਉਹੀ ਨੌਜਵਾਨੀ ਜਦੋਂ ਗੁਰੂ ਪਾਤਸ਼ਾਹ ਦਾ ਇਤਿਹਾਸ ਸੁਣਦੀ ਆ, ਗੁਰੂ ਦੀਆਂ ਕਰਨੀਆਂ ਨੂੰ ਵੇਖਦੀ ਹੈ, ਤੇ ਉਹ ਜ਼ਰੂਰ ਇੱਧਰ ਨੂੰ ਫਿਰ ਪ੍ਰੇਰਿਤ ਹੁੰਦੀ ਹੈ।
ਪਰਮ ਸਤਿਕਾਰਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਤੇ ਸਾਡੇ ਜੋੜ ਮੇਲਿਆਂ ਦੀ, ਸਾਡੇ ਨਗਰ ਕੀਰਤਨਾਂ ਦੀ ਇਹੀ ਪ੍ਰਾਪਤੀ ਹੈ ਵੀ ਸਾਡੀ ਇਹ ਟੁੱਟੀ ਹੋਈ ਲੁਕਾਈ, ਭਟਕੀ ਹੋਈ ਲੁਕਾਈ ਸਿੱਧੇ ਰਾਹ ਤੇ ਆਵੇ, ਸਾਡੀ ਨੌਜਵਾਨੀ ਗੁਰੂ ਘਰ ਦੇ ਨਾਲ ਜੁੜੇ, ਗੁਰੂ ਸਿੱਖਿਆਵਾਂ ਦੇ ਨਾਲ ਜੁੜੇ।
ਬਹੁਤ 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 ਧੰਨਵਾਦ ਸਾਰੀਆਂ ਸੰਗਤਾਂ ਦਾ, ਜੋ ਕਿ ਗੁਰੂ ਪਿਆਰੀਆਂ ਸੰਗਤਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਗੁਰਦੁਆਰਾ ਧੂਬਰੀ ਸਾਹਿਬ ਅਸਾਮ ਤੋਂ ਚੱਲਦੇ ਹੋਏ ਨਗਰ ਕੀਰਤਨ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ,
ਭਾਈ ਸਾਹਿਬ, ਜਿਵੇਂ ਕਿ ਨਗਰ ਕੀਰਤਨ ਵੀ ਪਹੁੰਚਣ ਵਾਲਾ ਹੀ ਆ, ਮੇਰਾ ਆਖਰੀ ਸਵਾਲ ਹੈ ਕਿ ਇਹ ਵਡਭਾਗਾ ਸਮਾਂ ਮਿਲਿਆ ਹੈ, ਨੌਜਵਾਨੀ ਨੂੰ ਕੀ ਤਹੱਈਆ ਕਰਨਾ ਚਾਹੀਦਾ ਹੈ, ਕੀ ਆਪਣੇ ਆਪ ਨਾਲ ਸੰਕਲਪ ਲੈਣਾ ਚਾਹੀਦਾ?
ਸਾਨੂੰ ਮੈਂ ਬੇਨਤੀ ਕਰਾਂਗਾ ਜੀ, ਜਿਹੜੀ ਗੁਰੂ ਸਾਹਿਬ ਜੀ ਦੀ ਸ਼ਹਾਦਤ ਤੋਂ ਸਿੱਖਿਆ ਮਿਲਦੀ ਹੈ ਨਾ, ਉਹ ਇਹ ਮਿਲਦੀ ਆ ਵੀ ਅਸੀਂ ਕਿਸੇ ਲਾਲਚ ਤੇ ਕਿਸੇ ਡਰਾਵੇ ਦੇ ਵਿੱਚ ਆ ਕੇ ਆਪਣਾ ਧਰਮ ਤਬਦੀਲ ਨਹੀਂ ਕਰਨਾ ਹੈਗਾ।
ਹਿੰਦੁਸਤਾਨ ਦੀਆਂ ਸਾਰੇ ਸਟੇਟਾਂ ਤੋਂ ਵਿਚਰਦਾ ਹੋਇਆ ਪੰਜਾਬ ਦੀ ਧਰਤੀ ਤੇ ਪਹੁੰਚਾ ਹੈ। ਵੱਖ-ਵੱਖ ਪਿੰਡਾਂ ਵਿੱਚੋਂ, ਵੱਖ-ਵੱਖ ਸਟੇਟਾਂ ਦੇ ਵਿੱਚੋਂ ਹੁੰਦਾ ਹੋਇਆ ਜਲਦੀ ਆਪ ਦੇ ਪਾਸ ਨਗਰ ਕੀਰਤਨ ਪਹੁੰਚਣ ਵਾਲਾ ਹੈ।
ਅੱਜ ਦੋਵੇਂ ਚੀਜ਼ਾਂ ਹੋ ਰਹੀਆਂ ਨੇ।
ਅਸੀਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ ਕਿ ਬਹੁਤ ਵੱਡੀ ਗਿਣਤੀ ਵਿੱਚ ਗੁਰੂ ਕੀਆਂ ਸੰਗਤਾਂ ਨਗਰ ਕੀਰਤਨ ਦੇ ਦਰਸ਼ਨ ਦੀਦਾਰ ਕਰਨ ਵਾਸਤੇ ਇੱਥੇ ਪਹੁੰਚੀਆਂ ਨੇ।
ਲਾਲਚ ਕਰਕੇ ਵੀ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਵੀ ਅਸੀਂ ਤੁਹਾਡਾ ਘਰ ਬਣਾ ਕੇ ਦੇ ਦਾਂਗੇ, ਅਸੀਂ ਤੁਹਾਡੀ ਛੱਤ ਬਣਾ ਕੇ ਦੇ ਦਿੰਦੇ ਹਾਂ, ਅਸੀਂ ਤੁਹਾਡੇ ਬੱਚਿਆਂ ਦੀ ਫੀਸ ਭਰ ਦਿੰਦੇ ਹਾਂ।
ਜਿਨ੍ਹਾਂ ਭਾਵਨਾਵਾਂ ਨੂੰ ਮੁੱਖ ਰੱਖਦਿਆਂ ਤੁਸੀਂ ਨਗਰ ਕੀਰਤਨ ਦੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਸ਼ਨ ਕਰਨ
ਲੋਕ ਲਾਲਚ ਵੱਸ ਹੋ ਕੇ ਵੀ ਸਿੱਖੀ ਤੋਂ ਮੁਨਕਰ ਹੋ ਰਹੇ ਨੇ, ਆਪਾਂ
ਬਿਮਾਰੀਆਂ ਦੇ ਡਰਾਵੇ ਵੀ
ਵਾਸਤੇ ਆਏ ਹੋ।
ਸਾਰੇ ਜਾਣਦੇ ਹਾਂ।
ਸਤਿਗੁਰੂ
ਦਿੱਤੇ ਜਾ ਰਹੇ ਨੇ।
ਹਾਂਜੀ, ਤਰ੍ਹਾਂ ਤਰ੍ਹਾਂ ਦੇ ਤੇ ਡਰਾਵੇ ਵੀ ਦਿੱਤੇ ਜਾ ਰਹੇ ਨੇ, ਪਰ ਸਿੱਖੀ ਜਿਹੜੀ ਆ ਲਾਲਚ ਤੇ ਡਰ ਤੋਂ ਉੱਪਰ ਆ।
ਕਿਰਪਾ ਕਰਨ ਤੁਹਾਡੀ ਇੱਕ ਇੱਕ ਘੜੀ, ਇੱਕ ਇੱਕ ਪਲ ਮਹਾਰਾਜ ਜੀ ਆਪਣੇ ਦਰ ਤੇ ਪ੍ਰਵਾਨ ਕਰਨ। ਸੋ ਆਓ ਸਾਧ ਸੰਗਤ ਜੀ, ਸਮੁੱਚੇ ਸਿੱਖ ਜਗਤ ਵੱਲੋਂ ਮਿਲ ਕੇ ਜਿੱਥੇ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦੀ ਸ਼ਹੀਦੀ ਸ਼ਤਾਬਦੀ ਮਨਾ ਰਹੇ ਹਾਂ, ਉਥੇ ਨਾਲ ਹੀ ਧੰਨ ਧੰਨ ਭਾਈ ਮਤੀ ਦਾਸ ਜਿਨ੍ਹਾਂ ਨੂੰ ਗੁਰੂ ਤੇਗ ਬਹਾਦਰ ਮਹਾਰਾਜ ਦੇ ਸ਼ਹੀਦ ਹੋਣ ਤੋਂ ਪਹਿਲਾਂ ਆਰੇ ਨਾਲ ਚੀਰ ਕੇ ਹੀ ਸ਼ਹੀਦ ਕੀਤਾ ਗਿਆ।
ਭਾਈ ਮਤੀ ਦਾਸ ਜੀ, ਭਾਈ ਸਤੀ ਦਾਸ ਜੀ, ਭਾਈ ਦਿਆਲਾ ਜੀ ਨੂੰ ਵੇਖੋ, ਕਿਹੜਾ ਲਾਲਚ ਨਹੀਂ ਦਿੱਤਾ ਗਿਆ ਤੇ ਕਿਹੜਾ ਡਰਾਵਾ ਨਹੀਂ ਦਿੱਤਾ ਗਿਆ, ਪਰ ਉਹਨਾਂ ਨੇ ਗੁਰੂ ਸਾਹਿਬ ਤੋਂ ਆਪਣਾ ਮੂੰਹ ਨਹੀਂ ਫੇਰਿਆ। ਤੇ ਅੱਜ ਦੀ ਨੌਜਵਾਨੀ ਨੂੰ ਸੇਧ ਲੈਣੀ ਚਾਹੀਦੀ ਆ ਸਾਡੇ ਬਲਕਿ ਲੋਕਾਈ ਨੂੰ, ਪੰਜਾਬ ਦੇ ਲੋਕਾਂ ਨੂੰ ਖਾਸ ਤੌਰ ਤੇ ਵੀ ਅਸੀਂ ਕਿਸੇ ਲਾਲਚ ਕਰਕੇ ਤੇ ਡਰ ਕਰਕੇ ਗੁਰੂ ਤੋਂ ਬੇਮੁਖ ਹੋ ਕੇ ਭਾਈ ਅਸੀਂ ਬੇਮੁਖ ਨਹੀਂ ਬਣਨਾ।
ਧੰਨ ਧੰਨ ਭਾਈ ਸਤੀ ਦਾਸ ਜੀ, ਜਿਨ੍ਹਾਂ ਨੂੰ ਸਾਧ ਸੰਗਤ ਜਿਉਂਦਿਆਂ ਰੂੜ ਫੂਕ ਕੇ ਉਹਨਾਂ ਨੂੰ ਜਿਉਂਦਿਆਂ ਅੱਗ ਲਗਾ ਕੇ ਸਾੜ ਦਿੱਤਾ ਗਿਆ।
ਅਸੀਂ ਸਗੋਂ ਲਾਲਚ ਤੇ ਡਰ ਤੋਂ ਉੱਪਰ ਉੱਠ ਕੇ ਸਮਰਪਿਤ ਹੋ ਕੇ ਅਸੀਂ ਸਨਮੁਖ ਸਿੱਖ ਬਣ ਕੇ ਜੀਵਨ ਸਫਲ ਕਰਨਾ ਹੈ ਜੀ।
ਧੰਨ ਧੰਨ ਭਾਈ ਦਿਆਲਾ ਜੀ, ਜਿਨ੍ਹਾਂ ਨੂੰ ਉਬਲਦੀ ਦੇਗ ਵਿੱਚ ਉਬਾਲ ਕੇ ਸ਼ਹੀਦ ਕਰ ਦਿੱਤਾ ਗਿਆ, ਜਿੱਥੇ ਆਪਾਂ ਗੁਰੂ ਤੇਗ ਬਹਾਦਰ ਮਹਾਰਾਜ ਦਾ ਪਾਵਨ ਸ਼ਹੀਦੀ ਦਿਹਾੜਾ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਟੈਲੀਕਾਸਟ ਕਰ ਰਹੇ ਨੇ, ਉਹਨਾਂ ਦਾ ਵੀ ਬਹੁਤ ਧੰਨਵਾਦ, ਕਿਉਂਕਿ ਬਾਹਰ ਦੇਸ਼ਾਂ ਵਿਦੇਸ਼ਾਂ ਤੱਕ ਇਹ ਪਹੁੰਚਾ ਕੇ ਬੜਾ ਵਧੀਆ ਜਰੀਆ। ਉਹ ਸੰਗਤਾਂ ਜਿਹੜੀਆਂ ਵਿਦੇਸ਼ਾਂ ਵਿੱਚ ਨੇ, ਦਰਸ਼ਨ ਨਹੀਂ ਕਰ ਸਕਦੀਆਂ, ਇਹ ਸਾਡੇ ਵੀਰ ਬੜਾ ਵੱਡਾ ਉਪਰਾਲਾ ਕਰਕੇ ਇਹ ਜਿਹੜਾ ਉਹਨਾਂ ਨੂੰ ਵੀ ਗੁਰੂ ਨਾਨਕ ਦੀ ਸੰਗਤ ਦੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ, ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਇਹ ਸ਼ਤਾਬਦੀ ਦੇ ਇਹ ਨਗਰ ਕੀਰਤਨ ਦੇ ਦਰਸ਼ਨ ਕਰਾ ਰਹੀਆਂ ਨੇ। ਆਓ ਬਾਕੀ ਦੀਆਂ ਵਿਚਾਰਾਂ ਗਿਆਨੀ ਜਸਵੀਰ ਸਿੰਘ ਜੀ ਮੋਹਲੇਕੇ ਸਾਹਿਬ, ਇਹ ਨਗਰ ਕੀਰਤਨ ਆਇਆ ਕਿੱਥੋਂ ਆ, ਇਹ ਨਗਰ ਕੀਰਤਨ ਦੇ ਨਾਲ ਕੀ ਕੀ ਹੈ, ਇਹ ਸਾਰੀਆਂ ਵਿਚਾਰਾਂ ਸਰਵਣ ਕਰਦੇ ਆ।
ਬਹੁਤ ਹੀ ਸਤਿਕਾਰਯੋਗ ਜਥੇਦਾਰ ਰਣਜੀਤ ਸਿੰਘ ਜੀ ਨੰਗਲੀ ਮੈਂਬਰ ਮੰਗਲੀ, ਜਥੇਦਾਰ ਰਣਜੀਤ ਸਿੰਘ ਜੀ ਮੰਗਲੀ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹਲਕਾ ਦਿਹਾਤੀ ਲੁਧਿਆਣਾ, ਉਹ ਵੀ ਨਗਰ ਕੀਰਤਨ ਦੇ ਅੰਦਰ ਹਾਜ਼ਰੀਆਂ ਭਰ ਰਹੇ ਨੇ ਔਰ ਗੁਰੂ ਸੰਗਤ ਦੇ ਦਰਸ਼ਨ ਕਰ ਰਹੇ ਨੇ। ਉਹਨਾਂ ਵੱਲੋਂ ਬਹੁਤ ਸਾਰਾ ਮਾਣ ਆਇਆ। ਹੋਰ ਸਾਡੇ ਭਾਈ ਸਾਹਿਬ ਜੀ, ਉਹ ਵੀ ਨਗਰ ਕੀਰਤਨ ਦੇ ਸਤਿਕਾਰ ਵਿੱਚ ਜਥੇ ਦਾ ਬਹੁਤ ਸਾਰਾ ਸਤਿਕਾਰ ਕਰਕੇ ਗਏ ਨੇ। ਚੜ੍ਹਦੀ ਕਲਾ ਵਾਸਤੇ ਅਰਦਾਸ ਕਰਦੇ ਹਾਂ। ਆਓ ਸੰਗਤ ਜੀ, ਅਸੀਂ ਬੜੇ ਹੀ ਭਾਗਾਂ ਵਾਲੇ ਹਾਂ। ਸਾਹਿਬਾਨ, ਸਤਿਕਾਰਯੋਗ ਗੁਰਦੁਆਰਾ ਪ੍ਰਬੰਧਕ ਕਮੇਟੀ।